Chandigarh ਸੈਕਟਰ 29-30 ਦੇ ਚੌਂਕ ਦੇ ਪਤੀ ਦੇ ਵੱਲੋਂ ਪਤਨੀ ਤੇ ਚਾਕੂ ਦੇ ਨਾਲ ਹਮਲਾ ਕੀਤਾ ਗਿਆ, ਵਾਰ ਕੀਤਾ ਗਿਆ ਚਾਕੂ ਦੇ ਨਾਲ ਆਪਣੀ ਹੀ ਪਤਨੀ ਤੇ। ਦਿਨ ਦਿਹਾੜੇ Chandigarh ਦੇ ਵਿੱਚ ਇਹ ਘਟਨਾ ਵਾਪਰੀ ਹੈ। ਜ਼ਖਮੀ ਹੋਈ ਔਰਤ ਨੂੰ PGI ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਗੰਭੀਰ ਬਣੀ ਹੋਈ ਹੈ। ਚਾਕੂ ਦੇ ਨਾਲ ਇਸ ਪਤੀ ਨੇ ਆਪਣੀ ਪਤਨੀ ਦੇ ਉੱਤੇ ਵਾਰ ਕੀਤਾ ਹੈ। ਔਰਤ ਦੀ ਹਾਲਤ ਗੰਭੀਰ ਬਣੀ ਹੋਈ ਹੈ। PGI ਦੇ ਵਿੱਚ ਇਸ ਔਰਤ ਨੂੰ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਗੰਭੀਰ ਹੈ। Chandigarh ਦੇ ਵਿੱਚ ਪਤੀ ਤੇ ਜਾਨਲੇਵਾ ਹਮਲਾ ਇਸ ਪਤੀ ਦੇ ਵੱਲੋਂ ਕੀਤਾ ਗਿਆ। ਸ਼ਵੇਤਾ ਸ਼ਰਮਾ ਸਾਡੇ ਨਾਲ ਜਾਣਕਾਰੀ ਦੇਣ ਦੇ ਲਈ ਜੁੜੇ ਹੋਏ ਨੇ। ਸ਼ਵੇਤਾ, ਕੌਣ ਹੈ ਇਹ ਸ਼ਖਸ ਔਰ ਕਿਉਂ ਵਾਰ ਕੀਤਾ ਗਿਆ ਇਸ ਵੱਲੋਂ ਆਪਣੀ ਪਤਨੀ ਤੇ?
ਅਮਰ ਕੌਰ ਨਾਂ ਦੀ ਲੇਡੀ ਜਿਹੜੀ ਕਿ ਖਰੜ ਵਿੱਚ ਰਹਿੰਦੀ ਹੈ, IT park ਵਿੱਚ ਕੰਮ ਕਰਦੀ ਹੈ, ਉੱਥੇ ਜਾ ਰਹੀ ਸੀ ਤੇ ਉਸਦੇ ਹੀ ਪਤੀ ਨੇ ਵਾਰ ਕੀਤਾ ਹੈ। ਤਕਰੀਬਨ 11-12 ਵਾਰ ਚਾਕੂ ਨਾਲ ਵਾਰ ਕੀਤਾ ਤੇ ਇਸ ਕਰਕੇ ਅਮਰ ਦੀ ਕਾਫੀ ਹਾਲਤ ਗੰਭੀਰ ਹੈ, ਜਿਸ ਕਾਰਨ PGI ਵਿੱਚ ਭਰਤੀ ਕਰਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਤਲਾਕ ਦਾ ਅਜੇ ਪੂਰਾ ਜਿਹੜੀ ਪ੍ਰੋਸੀਡਿੰਗ ਹੈ ਉਹ ਚੱਲ ਰਹੀ ਹੈ, ਜਦਕਿ ਰੋਜ਼ ਹੀ ਅਮਰ ਦੇ ਪਤੀ ਬਾਰ-ਬਾਰ ਪੈਸੇ ਮੰਗਦੇ ਸੀ ਕਿਉਂਕਿ ਆਪਣੇ ਨਸ਼ੇ ਦੀ ਜ਼ਰੂਰਤਾਂ ਨੂੰ ਪੂਰਾ ਕਰਨਾ ਹੁੰਦਾ ਸੀ। ਅੱਜ ਵੀ ਜਦੋਂ 6:30 ਵਜੇ IT park ਵਿੱਚ ਅਮਰ ਜਾ ਰਹੀ ਸੀ ਤੇ ਰਸਤੇ ਵਿੱਚ ਹੀ ਅਮਰ ਦੇ ਪਤੀ ਨੇ ਉਸ ਤੇ ਵਾਰ ਕੀਤਾ, ਕਿਉਂਕਿ ਇੱਕ ਵਾਰ ਫਿਰ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਸੀ। ਜਦੋਂ ਅਮਰ ਨੇ ਮਨਾ ਕੀਤਾ ਤੇ ਅਮਰ ਦੇ ਪਤੀ ਨੇ 11-12 ਵਾਰ ਚਾਕੂ ਮਾਰ ਕੇ ਆਪਣੀ ਪਤਨੀ ਤੇ ਵਾਰ ਕੀਤਾ।
ਜੀ, ਇਸ ਵੇਲੇ ਇਹ ਸ਼ਖਸ ਕਿੱਥੇ ਹੈ? ਕਿ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ ਹੈ?
ਜੀ ਬਿਲਕੁਲ, ਅਮਰ ਦੇ ਪਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਕਿਉਂਕਿ ਉਸ ਚੌਕ ਦੇ ਕਾਫੀ ਨੇੜੇ ਹੀ ਪੁਲਿਸ ਸਟੇਸ਼ਨ ਪੈਂਦਾ ਹੈ ਤੇ ਛੇਤੀ ਹੀ ਆਲੇ ਦੁਆਲੇ ਲੋਕਾਂ ਨੇ 100 ਨੰਬਰ ਤੇ ਕਾਲ ਕੀਤਾ, PCR ਬੁਲਾਈ ਸੀਗੀ ਤੇ ਉਸ ਤੋਂ ਬਾਅਦ ਛੇਤੀ ਹੀ ਇਸ ਸ਼ਖਸ ਨੂੰ ਫੜ ਲਿਆ ਗਿਆ।
ਜੀ, ਪੀੜਤਾ ਦੀ ਹਾਲਤ ਕਿਸ ਤਰ੍ਹਾਂ ਦੀ ਦੱਸੀ ਜਾ ਰਹੀ ਹੈ ਸ਼ਵੇਤਾ?
ਅਜੇ ਤੱਕ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ ਕਿਉਂਕਿ 11-12 ਵਾਰ ਚਾਕੂ ਮਾਰਿਆ ਗਿਆ ਹੈ ਤੇ ਇਸ ਕਰਕੇ PGI ਵਿੱਚ ਭਰਤੀ ਕਰਾਇਆ ਗਿਆ ਹੈ। ਅਜੇ ਤੱਕ ਹਾਲਤ ਕਾਫੀ ਗੰਭੀਰ ਹੈ।